ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਹੁਣ ਇੱਥੋਂ ਕਥਾ ਸ਼ੁਰੂ ਕਰਨ ਲੱਗੇ ਹਾਂ। ਸੱਜਜ ਸੱਦਜ ਵਹਿਮੀ ਸਿੱਖ ਬਣ ਗਿਆ। ਅਸੀਂ ਪਿੱਛੇ ਦੱਸ ਆਏ ਹਾਂ ਕਿ ਸਤਿਗੁਰੂ ਜੀ ਨੂੰ ਇੱਕ ਮੁਸਲਮਾਨ ਫਕੀਰ ਸੱਦਜ ਵਹਿਮੀ ਮਿਲੇ ਸਨ। ਇਹ ਫਕੀਰ ਸੱਤਿਆਣੇ ਪਿੰਡ ਦੇ ਸਨ। ਬਹੁਤ ਕਰਨੀ ਵਾਲੇ ਹੋਏ ਹਨ। ਸੂਫੀ ਮੱਤ ਦਾ ਅਸਰ ਸੀ। ਦੀਵਾਨਗੀ ਵਿੱਚ ਢੋਲੇ ਤੇ ਕਾਫੀ ਕਾਫੀਆਂ ਗਾਉਂਦੇ ਰਹਿੰਦੇ। ਜਦ ਕਦੀ ਸਹਿ ਸੁਭਾਅ ਹੀ ਕੋਈ ਬਚਨ ਕਰ ਦਿੰਦੇ ਤਾਂ ਉਹ ਬਚਨ ਸੱਚ ਹੋ ਜਾਂਦਾ। ਇਸ ਤਰ੍ਹਾਂ ਇਲਾਕੇ ਵਿੱਚ ਆਪ ਦਾ ਬੜਾ ਸਤਿਕਾਰ ਸੀ। ਹਿੰਦੂ ਤੇ ਮੁਸਲਮਾਨ ਇਸ ਕੋਲੋਂ ਡਰਦੇ ਸਨ ਤੇ ਇਹਦੇ ਬਹੁਤ ਸਾਰੇ ਮੁਰੀਦ ਸਨ। ਇੱਕ ਵਾਰ ਆਖਦੇ ਹਨ ਕਿ ਕਿਸੇ ਅਧਖੜ ਇਸਤਰੀ ਨੇ ਇਸ ਨੂੰ ਦੁੱਧ ਪਿਲਾਇਆ। ਦੁੱਧ ਪਿਲਾਉਣ ਦੇ ਨਾਲ ਹੀ ਉਹਨੇ ਇਹ ਵੀ ਬੇਨਤੀ ਦਿੱਤੀ ਕਰ ਦਿੱਤੀ ਕਿ ਉਸ ਨੂੰ ਪੁੱਤਰ ਦੀ ਇੱਛਾ ਹੈ, ਉਹ ਨਪੁੱਤੀ ਜਾ ਰਹੀ ਹੈ। ਫਕੀਰ ਨੇ ਸਹਿ ਸੁਭਾਅ ਬਚਨ ਕੀਤਾ, ਪੁੱਤਰ ਖੁਦਾ ਨੇ ਪੁੱਤਰ ਨਹੀਂ ਦਿੱਤਾ। ਅੱਛਾ, ਉਸ ਨੂੰ ਖਿਆਲ ਨਹੀਂ ਰਿਹਾ ਹੋਵੇਗਾ, ਹੁਣ ਉਹ ਜ਼ਰੂਰ ਪੁੱਤਰ ਦੇਵੇਗਾ, ਬਹੁਤ ਵੱਡਾ ਵਰਿਆਮ ਪੁੱਤਰ ਹੋਵੇਗਾ। ਇਸਤਰੀ ਨੇ ਘਰ ਜਾ ਕੇ ਆਪਣੇ ਪਤੀ ਨਾਲ ਗੱਲ ਕੀਤੀ ਤੇ ਬਹੁਤ ਪ੍ਰਸੰਨ ਹੋਈ। ਫਕੀਰ ਦੇ ਬਚਨ ਸੱਚੇ ਹੋ ਗਏ। ਪੂਰੇ ਸਾਲ ਪਿੱਛੋਂ ਮਾਈ ਦੇ ਘਰ ਪੁੱਤਰ ਹੋ ਗਿਆ। ਉਸ ਨੇ ਸਾਰੇ ਇਲਾਕੇ ਵਿੱਚ ਪੀਰ ਦੀ ਉਸਤਤੀ ਦਾ ਢੰਡੋਰਾ ਪਿੱਟ ਦਿੱਤਾ। ਫਕੀਰ ਜਦ ਸਤਿਗੁਰੂ ਜੀ ਨੂੰ ਮਿਲਿਆ ਤਾਂ ਸਤਿਗੁਰੂ ਜੀ ਦੇ ਚਿਹਰੇ ਦਾ ਨੂਰ ਵੇਖਦਾ ਰਿਹਾ। ਜਦ ਨੂਰ ਵੇਖ ਵੇਖ ਕੇ ਰੱਜ ਗਿਆ ਤਾਂ ਸਤਿਗੁਰੂ ਜੀ ਦਾ ਉਸ ਨੇ ਜੀਵਨ ਇਤਿਹਾਸ ਸੁਣਿਆ। ਜਦੋਂ ਇਤਿਹਾਸ ਸੁਣ ਚੁੱਕਾ ਤਾਂ ਉਸ ਨੇ ਸਿੰਘਾਂ ਦੀ ਰਹਿਣੀ ਬਹਿਣੀ ਵੇਖੀ। ਉਸ ਨੂੰ ਹਰ ਅੰਗ ਵਿੱਚ ਕੁਝ ਨਾ ਕੁਝ ਚੰਗਾ ਦਿਸਿਆ। ਐਸਾ ਚੰਗਾ ਕਿ ਉਹ ਦੀਵਾਨਾ ਹੋ ਗਿਆ। ਸੁੱਤੇ ਤੇ ਜਾਗਦੇ ਹੋਏ ਉਸ ਨੂੰ ਹਿਰਦੇ ਵਿੱਚੋਂ ਆਵਾਜ਼ ਆਉਣ ਲੱਗੀ, ਸਤਿਗੁਰੂ ਨਾਨਕ ਦੇਵ ਜੀ ਦੀ ਗੁਰ ਗੱਦੀ ਦੇ ਗੱਦੀ ਪਿਆ ਪਿਆਰ ਦੀ ਗੱਦੀ ਹੈ, ਸ਼ਾਂਤੀ ਤੇ ਸੱਚ ਰਾਜ ਵਾਲੀ ਗੱਦੀ ਹੈ। ਇਸ ਵਿੱਚ ਮਜ਼ਹਬ ਦਾ ਤਅੱਸਬ ਨਹੀਂ, ਇਨਸਾਨ ਨੂੰ ਇਨਸਾਨ ਸਮਝਿਆ ਜਾਂਦਾ ਹੈ। ਇੱਕ ਖੁਦਾ ਅਕਾਲ ਪੁਰਖ ਦੀ ਪੂਜਾ ਹੈ। ਸਾਰੇ ਭਾਈ ਭਾਈ ਹਨ। ਕਬਰ, ਮੜ੍ਹੀ, ਪੱਥਰ, ਬੁੱਤ ਆਦਿਕ ਕਿਸੇ ਵਸਤੂ ਦੀ ਪੂਜਾ ਨਹੀਂ। ਜਿੱਧਰ ਦੇਖੋ ਮੇਲ ਸਾਂਝ ਹੈ। ਜੀਵਨ ਵਿੱਚ ਖੇੜਾ ਹੈ, ਹਮਦਰਦੀ ਹੈ, ਉੱਚਾ ਉੱਠਣ ਦੀ ਤਾਂਘ ਹੈ। ਇਉਂ।
ਸੱਯਦ ਵਹਿਮ ਵਿੱਚ ਫਸ ਗਿਆ। ਉਹਦਾ ਜੀਵਨ ਬੇੜਾ ਡੋਲੇ ਡੋਲਦਾ ਸੀ। ਉਹ ਇੱਕ ਮੋੜ ਉੱਤੇ ਜਾ ਖਲੋਤਾ, ਜਿੱਥੋਂ ਸਿੱਖੀ ਦੇ ਰਾਹ ਵੱਲ ਰਸਤਾ ਮੁੜਦਾ ਸੀ। ਉਹ ਸੋਚਦਾ ਰਿਹਾ ਕਿ ਉਹ ਕੀ ਕਰੇ। ਉਹ ਸਤਿਗੁਰੂ ਜੀ ਦੇ ਚਰਨਾਂ ਵਿੱਚ ਪੁੱਜਾ। ਉਸਨੇ ਬੇਨਤੀ ਕਰਦਿਆਂ ਹੋਇਆਂ ਦਿਲ ਦੀ ਭਾਵਨਾ ਦੱਸ ਦਿੱਤੀ। ਉਸਨੇ ਆਖ ਦਿੱਤਾ, ਹੇ ਪ੍ਰੀਤਮਾ, ਤੇਰੇ ਪਿਆਰ ਨੇ ਆਤਮਾ ਨੂੰ ਕਮਲੀ ਕਰ ਦਿੱਤਾ ਹੈ। ਆਤਮਾ ਦੀਵਾਨੀ ਹੋ ਗਈ ਹੈ। ਜਿਵੇਂ ਸੱਸੀ ਪੁੰਨੂੰ ਪਿੱਛੇ ਵਿਆਕੁਲ ਸੀ, ਇਸੇ ਤਰ੍ਹਾਂ ਮੇਰੀ ਆਤਮਾ ਤੜਫ ਰਹੀ ਹੈ। ਇਹ ਚੈਨ ਨਹੀਂ ਕਰਦੀ। ਇਸ ਨੂੰ ਸ਼ਾਂਤੀ ਬਖਸ਼ੋ, ਦਾਤਾ ਮਿਹਰ ਕਰੋ। ਸਤਿਗੁਰੂ ਜੀ ਦਾ ਜੀ ਉਹਦਾ ਮਨੋਭਾਵਨਾ ਨੂੰ ਸਮਝ ਗਏ, ਉਹਦੇ ਜੀਵਨ ਨੂੰ ਤਾੜ ਗਏ। ਪਰ ਸਾਹਿਬਾਂ ਨੇ ਜੋ ਕੁਝ ਸਮਝਿਆ ਸੀ, ਉਸ ਨੂੰ ਪ੍ਰਗਟ ਨਾ ਕੀਤਾ। ਉਹਨਾਂ ਪੁੱਛਿਆ, ਸਦਾ ਮਸਤ ਰਹਿਣ ਵਾਲੇ ਕਰਾਮਾਤੀ ਫਕੀਰ ਨੂੰ ਬੇਚੈਨੀ ਕਿਉਂ? ਕੀ ਮੁਰਸ਼ਦ ਚੇਤੇ ਨਹੀਂ ਰੱਖ ਨਹੀਂ ਰੱਖਿਆ? ਮੁਰਸ਼ਦ ਪਹਿਲਾਂ ਮੁਰਸ਼ਦ ਤਾਂ ਭੁੱਲ ਗਿਆ, ਹੁਣ ਤਾਂ ਨਵਾਂ ਪ੍ਰੀਤਮ ਟੋਲਿਆ ਹੈ। ਨਵੇਂ ਪ੍ਰੀਤਮ ਦੀ ਤਸਵੀਰ ਹਿਰਦੇ ਤੇ ਅੱਖਾਂ ਵਿੱਚ ਚਿੱਤਰਦੀ ਗਈ ਹੈ। ਬਸ ਚਿੱਤ ਵਿਆਕੁਲ ਹੈ ਇਹ ਸੁਣਨ ਵਾਸਤੇ ਕਿ ਪ੍ਰੀਤਮ ਆਖ ਦੇਵੇ, ਪਿਆਰ ਪ੍ਰਵਾਨ ਹੋਇਆ। ਸੱਯਦ ਵਹਿਮੀ ਤੇ ਵਹਿਮੀ ਦੇ ਦਿਲ ਦੀ ਆਵਾਜ਼ ਸੀ। ਭਾਵ ਕਿ ਸਤਿਗੁਰੂ ਜੀ ਨੇ ਪੁੱਛਿਆ, ਦਾਤਾ, ਮੈਂ ਸਿੱਖ ਬਣਨਾ ਚਾਹੁੰਦਾ ਹਾਂ, ਮੈਨੂੰ ਅੰਮ੍ਰਿਤ ਛਕਾ ਕੇ ਸਿੰਘ ਬਣਾਓ। ਪੂਰਾ ਤਿਆਰ ਬਰ ਤਿਆਰ ਸਿੰਘ। ਬਸ ਮੈਨੂੰ ਆਪਦੇ ਪਿਆਰ ਦੇ ਆਬੇ ਹਯਾਤ ਦੀ ਲੋੜ ਹੈ, ਬਖਸ਼ੋ, ਦਇਆ ਕਰੋ। ਦੀਨ ਦਿਆਲ, ਸਰਬ ਦੇ ਸਰਬ ਕੇ ਦਾਤੇ, ਕਲਗੀਆਂ ਵਾਲੇ ਪਿਤਾ, ਦਿਆਲੂ ਕਿਰਪਾਲੂ ਮਹਾਰਾਜ, ਬਖਸ਼ੋ, ਬਖਸ਼ੋ, ਅੰਮ੍ਰਿਤ ਦਾਨ ਬਖਸ਼ੋ। ਵਹਿਮੀ ਦੇ ਬਚਨ ਸੁਣ ਕੇ ਅਤੇ ਸਿੱਖ ਬਣਨ ਵਾਸਤੇ ਸੱਚੀ ਤੜਪ ਦੇਖ ਕੇ ਸਤਿਗੁਰੂ ਜੀ ਨੇ ਭਾਈ ਮਾਨ ਸਿੰਘ ਨੂੰ ਹੁਕਮ ਕੀਤਾ ਕਿ ਵਹਿਮੀ ਨੂੰ ਅੰਮ੍ਰਿਤ ਛਕਾ ਦਿੱਤਾ ਜਾਵੇ। ਜਦ ਭਾਈ ਮਾਨ ਸਿੰਘ ਜੀ ਨੇ ਸਤਿਗੁਰਾਂ ਦੇ ਹੁਕਮ ਦੀ ਪਾਲਣਾ ਕੀਤੀ, ਉਸ ਸਮੇਂ ਅੰਮ੍ਰਿਤ ਤਿਆਰ ਕੀਤਾ ਗਿਆ। ਹੋਰ ਵੀ ਅੰਮ੍ਰਿਤ ਅਭਿਲਾਖੀ ਸਨ, ਉਹਨਾਂ ਨੂੰ ਵੀ ਨਾਲ ਰਲਾ ਕੇ ਅੰਮ੍ਰਿਤ ਪਾਨ ਕਰਾਇਆ ਗਿਆ। ਅੰਮ੍ਰਿਤ ਛਕਣ ਤੋਂ ਪਿੱਛੋਂ ਪਹਿਲਾਂ ਨਾਮ ਬਦਲਣਾ ਬਹੁਤ ਜ਼ਰੂਰੀ ਹੈ। ਇਸ ਵਾਸਤੇ ਵਹਿਮੀ ਦਾ ਸਿੰਘ ਨਾਮ ਭਾਈ ਅਜਮੇਰ ਸਿੰਘ ਜੀ ਰੱਖਿਆ ਗਿਆ। ਉਸ ਸਮੇਂ ਬਹੁਤ ਹੀ ਖੁਸ਼ੀਆਂ ਮਨਾਈਆਂ ਗਈਆਂ। ਲੱਖੀ ਜੰਗਲ ਦੀ ਇਹ ਵੱਡੀ ਇਤਿਹਾਸਕ ਘਟਨਾ ਸੀ ਕਿ ਇੱਕ ਮੁਸਲਮਾਨ ਫਕੀਰ ਨੇ ਅੰਮ੍ਰਿਤ ਛਕਿਆ। ਫਕੀਰ ਵੀ ਉਹ ਜਿਹੜਾ ਕਰਾਮਾਤੀ ਤੇ ਖੁਦਾ ਨੂੰ ਪਿਆਰਾ ਸੀ।
ਜਦੋਂ ਇਹ ਖ਼ਬਰ ਸਾਰੇ ਬਾਹਰੇ ਵਿੱਚ ਸੁਣੀ ਗਈ ਕਿ ਵਹਿਮੀ ਨੇ ਅੰਮ੍ਰਿਤਪਾਨ ਕਰ ਲਿਆ ਹੈ, ਉਹ ਭਾਈ ਅਜਮੇਰ ਸਿੰਘ ਨਾਮ ਦਾ ਸਿੰਘ ਹੋ ਗਿਆ ਹੈ, ਤਾਂ ਲੋਕਾਂ ਦੇ ਮਨਾਂ ਉੱਤੇ ਬਹੁਤ ਚੰਗਾ ਅਸਰ ਪਿਆ। ਜਿਹੜੇ ਹਿੰਦੂ ਸੁਲਤਾਨੀਏ ਸਨ, ਉਹ ਸਿੰਘ ਸਜਣ ਵਾਸਤੇ ਵਹੀਰਾਂ ਕੱਤ ਕੇ ਲੱਖੀ ਜੰਗਲ ਵੱਲ ਆਏ। ਸਾਹਿਬਾਂ ਸਾਰਿਆਂ ਨੂੰ ਅੰਮ੍ਰਿਤ ਛਕਾਈ ਗਏ ਤੇ ਤਿਆਰ ਬਰ ਤਿਆਰ ਸਿੰਘ ਬਣਦੇ ਗਏ। ਭਾਈ ਦੇ ਕੋਟ ਅੰਮ੍ਰਿਤ ਪ੍ਰਚਾਰ। ਜਦੋਂ ਸਤਿਗੁਰੂ ਜੀ ਲੱਖੀ ਜੰਗਲ ਵਿੱਚ ਸਨ, ਤਦੋਂ ਸਾਰੇ ਮਾਲਵਾ ਸ਼ਾਹੀ ਫੌਜ ਤੋਂ ਖਾਲੀ ਹੋ ਗਿਆ। ਕਿਸੇ ਪਾਸਿਓਂ ਵੀ ਕਨਸੋਹ ਨਾ ਆਈ ਕਿ ਸ਼ਾਹੀ ਫੌਜ ਦੇ ਆਉਣ ਦਾ ਖ਼ਤਰਾ ਹੈ। ਚਾਰੇ ਪਾਸੇ ਅਮਨ ਹੋ ਗਿਆ। ਦੂਰ ਦੂਰ ਤੱਕ ਖ਼ਬਰਾਂ ਪੁੱਜ ਗਈਆਂ ਕਿ ਸਤਿਗੁਰੂ ਜੀ ਮਾਲਵੇ ਵਿੱਚ ਵਿਚਰ ਰਹੇ ਹਨ। ਉਹਨਾਂ ਦੇ ਦਰਸ਼ਨ ਕਰਨ ਵਾਲੇ ਮਾਲਵੇ ਵਿੱਚ ਚਲੇ ਜਾਣ। ਲੱਖੀ ਜੰਗਲ ਨੂੰ ਨਿਹਾਲ ਕਰਕੇ ਸਤਿਗੁਰੂ ਜੀ ਇਲਾਕੇ ਵਿੱਚ ਧਰਮ ਪ੍ਰਚਾਰ ਕਰਨ ਲੱਗੇ। ਧਰਮ ਪ੍ਰਚਾਰ ਵੱਲ ਬਹੁਤ ਧਿਆਨ ਦੇਣ ਦਾ ਭਾਵ ਇਹ ਸੀ ਕਿ ਸਿੰਘਾਂ ਦੀ ਗਿਣਤੀ ਜੋ ਘਟ ਗਈ ਹੈ, ਉਹ ਦੂਸਰੇ ਲੋਕਾਂ ਦੇ ਮਨਾਂ ਉੱਤੇ ਅਸਰ ਪਾਵੇ ਕਿ ਸਤਿਗੁਰੂ ਨਾਨਕ ਦੇਵ ਜੀ ਦੀ ਸਿੱਖੀ ਘਟ ਰਹੀ ਹੈ। ਸਿੱਖੀ ਧਰਮ ਦੇ ਦੁਸ਼ਮਣ ਹਿੰਦੂ ਤੇ ਮੁਸਲਮਾਨ ਹੁਸ਼ਿਆਰ ਨਾ ਹੋ ਜਾਣ। ਲੱਖੀ ਜੰਗਲ ਦੇ ਨੇੜੇ ਪਿੰਡਾਂ ਵਿੱਚ ਪ੍ਰਚਾਰ ਕਰਨ ਪਿੱਛੋਂ ਸਤਿਗੁਰੂ ਜੀ ਦੂਰ ਦੇ ਪਿੰਡਾਂ ਵੱਲ ਵਧੇ। ਹੁਣ ਆਪ ਦਾ ਪ੍ਰਤਾਪ ਬਹੁਤ ਸੀ। ਘੋੜੇ, ਸੇਵਕ, ਬੈਲ ਗੱਡੀਆਂ, ਤੰਬੂ ਤੇ ਲੰਗਰ ਦੇ ਬਰਤਨ ਆਦਿਕ ਸਮਾਨ ਇਕੱਠਾ ਹੋ ਗਿਆ ਸੀ। ਸਤਿਗੁਰੂ ਜੀ ਦਾ ਲਿਬਾਸ ਵੀ ਚੰਗਾ ਸੀ। ਕੀਮਤੀ ਚੋਲਾ ਫਿਰ ਪਾਇਆ ਗਿਆ ਸੀ। ਸਾਹਿਬ ਚੱਲਦੇ ਚੱਲਦੇ ਭਾਈ ਦੇ ਕੋਟ ਪੁੱਜੇ। ਭਾਈ ਦਾ ਕੋਟ ਭਾਈ ਭਗਤੂ ਦਾ ਨਗਰ ਸੀ, ਜਿਸ ਦਾ ਬਿਆਨ ਪਿੱਛੇ ਕੀਤਾ ਗਿਆ ਹੈ। ਉੱਥੋਂ ਦੇ ਵਸਨੀਕਾਂ ਨੇ ਬਹੁਤ ਸੇਵਾ ਕੀਤੀ। ਉਹ ਸੇਵਾ ਭਾਵ ਨੂੰ ਦੇਖ ਕੇ ਉੱਥੋਂ ਦੇ ਸ਼ਾਹੂਕਾਰਾਂ ਦੇ ਚਿੱਤ ਵਿੱਚ ਆਇਆ ਕਿ ਉਹ ਸਤਿਗੁਰੂ ਜੀ ਦਾ ਭੰਡਾਰਾ ਕਰਨ। ਉਹਨਾਂ ਦਾ ਮੁਖੀਆ ਸਤਿਗੁਰੂ ਜੀ ਦੇ ਪਾਸ ਆਇਆ ਤੇ ਆ ਕੇ ਕਹਿਣ ਲੱਗਾ, ਮਹਾਰਾਜ, ਅਸਾਂ ਬੰਦਿਆਂ ਦੀ ਬੰਦਿਆਂ ਦੀ ਇੱਛਾ ਹੈ ਕਿ ਆਪ ਨੂੰ ਸੰਗਤ ਸਮੇਤ ਪ੍ਰਸ਼ਾਦਾ ਛਕਾਇਆ ਜਾਵੇ, ਸੋ ਹੁਕਮ ਕਰੋ ਤਾਂ ਪ੍ਰਸ਼ਾਦਾ ਤਿਆਰ ਕਰੀਏ। ਸਤਿਗੁਰੂ ਜੀ ਨੇ ਉੱਤਰ ਦਿੱਤਾ, ਪ੍ਰਸ਼ਾਦਾ ਛਕਣ ਵਿੱਚ ਕੋਈ ਢਿੱਲ ਨਹੀਂ। ਪਰ ਜੇਕਰ ਤੁਸੀਂ ਅੰਮ੍ਰਿਤ ਛਕ ਕੇ ਤਿਆਰ ਬਰ ਤਿਆਰ ਸਿੰਘ ਸਜ ਜਾਵੋ ਤਾਂ ਅਸੀਂ ਚਾਹੁੰਦੇ ਹਾਂ ਕਿ ਅੰਮ੍ਰਿਤ ਛਕੋ। ਅੰਮ੍ਰਿਤ ਛਕਣ ਦੇ ਨਾਲ ਤੁਸਾਂ ਦਾ ਤਨ, ਮਨ ਤੇ ਘਰ ਪਵਿੱਤਰ ਹੋ ਜਾਵੇਗਾ। ਸਤਿਗੁਰੂ ਨਾਨਕ ਦੇਵ ਜੀ ਆਪ 'ਤੇ ਕਿਰਪਾ ਕਰਨਗੇ, ਸਾਰੀਆਂ ਮਨੋਕਾਮਨਾ ਪੂਰਨ ਹੋਣਗੀਆਂ।
ਸੁਲਤਾਨੀਆਂ ਦੇ ਘਰਾਂ ਤੋਂ ਅਸੀਂ ਪ੍ਰਸ਼ਾਦਾ ਨਹੀਂ ਛਕਣਾ। ਸਤਿਗੁਰੂ ਜੀ ਦੇ ਇਹ ਬਚਨ ਸੁਣ ਕੇ ਸ਼ਾਹੂਕਾਰ ਮੁਖੀਆ ਸੋਚੀਂ ਪੈ ਗਿਆ। ਉਸ ਨੇ ਕਿਹਾ, ਮਹਾਰਾਜ, ਮੈਂ ਘਰੋਂ ਹੋ ਆਵਾਂ, ਘਰਦਿਆਂ ਦੇ ਨਾਲ ਦੇ ਸ਼ਾਹੂਕਾਰਾਂ ਨੂੰ ਵੀ ਪੁੱਛ ਆਵਾਂ ਕਿ ਉਹ ਅੰਮ੍ਰਿਤ ਛਕਣ ਨੂੰ ਤਿਆਰ ਹਨ। ਮੈਂ ਇਕੱਲਾ ਇੱਥੇ ਹਾਂ, ਘਰ ਜਾਵਾਂ, ਉਹ ਨਾ ਮੰਨਣ, ਫਿਰ ਮੈਨੂੰ ਝੂਠਾ ਹੋਣਾ ਪਵੇ। ਹੇ ਦਾਤਾ, ਅਸਾਂ 'ਤੇ ਦਇਆ ਰੱਖਣੀ, ਮੈਂ ਕੋਈ ਕੂੜ ਨਹੀਂ ਕਹਿ ਰਿਹਾ। ਸਾਹਿਬਾਂ ਉਸ ਦੀ ਅਕਲ 'ਤੇ ਪ੍ਰਸੰਨ ਹੋਏ ਤੇ ਉਸ ਨੂੰ ਬਚਨ ਕੀਤਾ, ਠੀਕ ਹੈ, ਜਿਹੜਾ ਕਾਰਜ ਸੋਚ ਵਿਚਾਰ ਕੇ ਕੀਤਾ ਜਾਵੇ ਉਹ ਹੀ ਚੰਗਾ ਹੁੰਦਾ ਹੈ। ਆਪ ਘਰ ਜਾਈਏ, ਘਰ ਦੇ ਸਾਰੇ ਪਰਿਵਾਰ ਅੱਗੇ ਅਤੇ ਇਹ ਸਵਾਲ ਰੱਖ ਕੇ ਹੱਲ ਕਰ ਲਵੋ, ਫਿਰ ਆ ਜਾਣਾ। ਅਸੀਂ ਤੁਸੀਂ ਲੋਕਾਂ 'ਤੇ ਪ੍ਰਸੰਨ ਹਾਂ, ਕੋਈ ਵਿਚਾਰ ਨਾ ਕਰਨਾ। ਸਤਿਗੁਰੂ ਜੀ ਦੇ ਚਰਨਾਂ 'ਤੇ ਨਮਸਕਾਰ ਕਰਕੇ ਸ਼ਾਹੂਕਾਰ ਮੁਖੀਆ ਆਪਣੇ ਘਰ ਨੂੰ ਚਲਿਆ ਗਿਆ। ਘਰ ਪੁੱਜ ਕੇ ਉਸਨੇ ਸਾਰਾ ਪਰਿਵਾਰ ਇਕੱਠਾ ਕੀਤਾ। ਸਾਰੇ ਪੱਗ ਬੰਨ੍ਹ ਬੰਨ੍ਹ ਬਿਠਾ ਕੇ ਆਖਿਆ, ਸਤਿਗੁਰੂ ਜੀ ਪ੍ਰਸ਼ਾਦਾ ਛਕਣ ਨੂੰ ਤਾਂ ਤਿਆਰ ਹਨ, ਪਰ ਉਹ ਇਹ ਆਖਦੇ ਹਨ ਕਿ ਸਾਰੇ ਘਰ ਦੇ ਜੀਅ ਪਹਿਲਾਂ ਸਿੱਖੀ ਨੂੰ ਧਾਰਨ ਕਰੋ, ਅੰਮ੍ਰਿਤ ਛਕੋ, ਫਿਰ ਤੁਸਾਂ ਤੇ ਦੇ ਪ੍ਰਸ਼ਾਦੇ ਛਕਾਂਗੇ, ਕਿਉਂਕਿ ਤੁਸੀਂ ਸੁਲਤਾਨੀਏ ਹੋ, ਕਬਰ ਮੜ੍ਹੀ ਦੇ ਪੁਜਾਰੀ ਹੋ, ਤੁਸਾਂ ਦੇ ਹੱਥੋਂ ਪ੍ਰਸ਼ਾਦਾ ਨਹੀਂ ਛਕ ਸਕਦੇ। ਮੁਖੀਏ ਦੀਆਂ ਇਹ ਗੱਲਾਂ ਸੁਣ ਕੇ ਮਰਦ ਤਾਂ ਮੰਨ ਗਏ, ਪਰ ਇਸਤਰੀਆਂ ਪੰਜ ਪੱਥਰ ਚੁੱਕ ਕੇ ਪਈਆਂ। ਉਹਨਾਂ ਨੇ ਰੌਲਾ ਪਾ ਦਿੱਤਾ ਕਿ ਕਦੀ ਪੀਰ ਦੀ ਮੰਨਤ ਨਹੀਂ ਛੱਡਣੀ, ਪੀਰ ਦੀ ਮੰਨਤ ਨਹੀਂ ਛੱਡਣੀ। ਜੋ ਸਿੱਖੀ ਨੂੰ ਧਾਰਨ ਕਰ ਲਿਆ ਤਾਂ ਪੀਰ ਸਭ ਕੁਝ ਨਸ਼ਟ ਕਰ ਦੇਵੇਗਾ। ਪੀਰ ਜੀ ਨੇ ਅਨੇਕਾਂ ਨੂੰ ਇਸ ਤਰ੍ਹਾਂ ਨਸ਼ਟ ਕੀਤਾ ਹੈ ਆਦਿਕ। ਇਸ ਤਰ੍ਹਾਂ ਸਾਰਾ ਦਿਨ ਚਰਚਾ ਹੁੰਦੀ ਰਹੀ। ਆਖਰ ਮਾਈ ਨੂੰ ਹਥਿਆਰ ਸੁੱਟਣੇ ਪਏ। ਮੁਖੀਆ ਆਪਣੇ ਭਰਾਵਾਂ ਨੂੰ ਨਾਲ ਲੈ ਕੇ ਸਤਿਗੁਰੂ ਜੀ ਦੀ ਸ਼ਰਨ ਆਇਆ। ਸਭ ਨੇ ਫੈਸਲਾ ਸੁਣਾ ਦਿੱਤਾ ਕਿ ਉਹ ਅੰਮ੍ਰਿਤ ਛਕਣ ਨੂੰ ਤਿਆਰ ਹਨ। ਉਸ ਵੇਲੇ ਭਾਈ ਗੁਰਬਖਸ਼ ਸਿੰਘ ਜੀ ਤੇ ਭਾਈ ਮਾਨ ਸਿੰਘ ਜੀ ਨੇ ਹੋਰ ਸਿੰਘਾਂ ਨੂੰ ਸਾਥ ਲੈ ਕੇ ਅੰਮ੍ਰਿਤ ਤਿਆਰ ਕੀਤਾ ਤੇ ਸ਼ਾਹੂਕਾਰਾਂ ਨੂੰ ਛਕਾਇਆ। ਉਹਨਾਂ ਦੇ ਮੁਖੀਏ ਦੇ ਨਾਮ ਰੰਗੀ ਘੁੰਮੀ ਸੀ। ਉਹਨਾਂ ਦੇ ਮੁੜ ਨਾਮ ਇਹੋ ਹੀ ਰਹੇ, ਰੰਗੀ ਸਿੰਘ, ਘੁੰਮੀ ਸਿੰਘ। ਬਾਕੀ ਦੇ ਪਰਿਵਾਰ ਦੇ ਨਾਮ ਬਦਲ ਦਿੱਤੇ। ਇੱਕ ਪਾਸੇ ਅੰਮ੍ਰਿਤ ਤਿਆਰ ਹੁੰਦਾ ਰਿਹਾ ਤੇ ਦੂਜੇ ਪਾਸੇ ਗੁਰੂ ਕਾ ਲੰਗਰ। ਉਸ ਦਿਨ ਦੇ ਗੁਰੂ ਕੇ ਲੰਗਰ ਦਾ ਖਰਚਾ ਉਹਨਾਂ ਸ਼ਾਹੂਕਾਰਾਂ ਦਾ ਸੀ। ਸ਼ਾਹੂਕਾਰਾਂ ਸਾਹੂ ਸਤਿਗੁਰੂ ਜੀ ਨੇ ਪ੍ਰਸ਼ਾਦਾ ਛਕਿਆ ਤੇ ਉਹਨਾਂ ਨੂੰ ਨਿਹਾਲ ਕੀਤਾ। ਇਹਨਾਂ ਸ਼ਾਹੂਕਾਰਾਂ ਨੇ ਸਿੱਖੀ ਪ੍ਰਚਾਰ ਵਿੱਚ ਬਹੁਤ ਸਹਾਇਤਾ ਕੀਤੀ। ਇੱਥੋਂ ਸਮਾਪਤ ਕਰਦੇ ਹਾਂ।